ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਹਰਮੀਤ ਸਿੰਘ ਜੀ।
ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਤੇ ਬਾਂਦਰਾਂ ਇਹਨਾਂ ਦੇ ਘਰ ਆ ਜੀ ਆਪਾਂ ਖੇਤਾਂ 'ਚ।
ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ ਹੈ।
ਕਿੰਨੇ ਟਾਈਮ 'ਚ ਆਪਣਾ ਪਸ਼ੂ ਸੇਲ ਹੋ ਗਿਆ ਜੀ?
ਬਸ ਇੱਕ ਦੋ ਦਿਨ ਹੀ ਹੋ ਜਾਂਦੇ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਅੱਜ ਹੀ ਪੰਜ ਨਗ।
ਕੀ ਡਿਟੇਲ ਆ ਜੀ ਸਾਹਮਣੇ ਖੜੀ ਵੈੜ ਦੀ?
ਵੈੜ ਨੂੰ 2 ਘੰਟੇ ਹੋ ਗਏ ਸੂਈ ਨੂੰ ਜੀ, ਵੱਛੀ ਮਗਰ ਆ ਜੀ ਇਹਦੇ।
ਹਾਂਜੀ, ਮਗਰ ਬਾਈ ਇਹਦੇ ਵੱਛੀ ਆ।
ਹਾਂਜੀ, ਤੇ ਮਾਲਕਾਂ ਨੇ ਪਹਿਲੇ ਸੂਏ ਦਾ 22 ਕਿਲੋ ਦੁੱਧ ਦੱਸਿਆ ਜੀ, ਐਤਕੀ 24-25 ਕਿਲੋ ਦੀ ਉਮੀਦ ਆ ਜੀ।
ਇਸ ਵਾਰੀ ਦੂਜਾ ਸੂਆ ਸੂਈ ਆ ਵੀਰੇ, 2 ਘੰਟੇ ਹੋ ਗਏ ਸੂਈ ਨੂੰ। ਮਗਰ ਬਾਈ ਆਹ ਵੱਛੀ ਆ।
ਵੱਛੀ ਨੂੰ ਪਿਆਰ ਰਹੀ ਤੇ 2-3 ਕਿਲੋ ਦੁੱਧ ਕੱਢ ਲਿਆ ਬੱਚਿਆਂ ਨੇ ਦੱਸਿਆ ਵੈੜ ਤੋਂ।
ਠੀਕ ਹੋ ਜੀ, 3 ਕੁ ਲੀਟਰ ਵੀਰੇ ਕੱਢ ਲਿਆ ਦੁੱਧ। ਹਵਾਨਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ, ਕ੍ਰੋਸ ਬਰੀਡ ਦੀ। ਕੱਢ ਲਓ ਵੀਰੇ, ਤੋਰਾ ਵਿਖਾ ਦਈਏ। ਮੂੰਹ ਮੱਥੇ ਦੀ ਚੰਗੀ ਆ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਈ। ਮੂੰਹ ਮੱਥੇ ਦੀ ਦੇਖ ਸਕਦੇ ਹੋ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ। ਤੋਰਾ ਦੇਖ ਸਕਦੇ ਹੋ ਬਈ ਤੁਸੀਂ, ਸੋਹਣਾ ਤੋਰਾ ਵੈੜ ਦਾ, ਚੰਗੀ ਭਰੀ ਹੋਈ ਆ। ਇਸ ਵਾਰੀ 25-26 ਲੀਟਰ ਦੁੱਧ ਦੇਣ ਦੀ ਆਸ ਹੈਗੀ ਆ। ਦੱਸਣਾ ਚਾਹੁੰਦੇ ਆ ਬਾਈਆਂ ਦਾ ਵਪਾਰ ਲੈਣ ਦਾ ਕੰਮ ਆ, 4-5 ਪਸ਼ੂ ਹਮੇਸ਼ਾ ਅਵੇਲੇਬਲ ਹੁੰਦੇ ਆ ਪਸ਼ੂਆਂ ਕੋਲ। ਬਹੁਤ ਸੋਹਣੀ ਵੱਛੀ ਆ ਬਾਈ, ਮਗਰ ਆ ਬੈਠੀ ਵੱਛੀ, 2 ਘੰਟੇ ਹੋ ਗਏ ਸੂਈ ਨੂੰ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਆ। ਥੋੜ੍ਹਾ ਪਸ਼ੂ ਕੈਮਰੇ ਤੋਂ ਡਰ ਜਾਂਦਾ। ਕੀ ਮੁੱਲ ਕਰਦੇ ਵੀਰ ਆਪਾਂ?
ਮੁੱਲ ਇਹਦਾ 60,000 ਹੈ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਬਸ ਥੋੜਾ ਬਹੁਤ ਹੋ ਜਾਊ।
ਠੀਕ ਹੋ ਜੀ, ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਵੈੜ ਦੂਜਾ ਸੂਆ ਸੂਣਾ ਜੀ ਤੇ 6 ਦੰਦ ਮੂੰਹੋਂ ਆ ਜੀ।
ਕਿੰਨੇ ਟਾਈਮ ਦੀ ਕੱਚੀ ਬਾਈ ਇਹ?
ਇਹ ਬਸ ਇੱਕ ਅੱਧਾ ਦਿਨ ਹੀ ਲਊਗੀ ਜੀ।
ਕਿਹੜਾ ਸੂਆ ਸੂੰਦੀ ਹੈ ਵੀਰੇ ਇਹ?
ਸੂਆ ਦੂਜਾ ਜੀ।
ਦੂਜਾ ਸੂਆ ਸੂੰਦੀ ਹੈ ਵੀਰੇ ਇਹ, 1-2 ਦਿਨਾਂ ਦੀ ਕੱਚੀ ਆ, ਸੋਹਣਾ ਹਵਾਨਾ। ਦੁੱਧ ਦੀ ਕੀ ਡਿਟੇਲ ਆ ਜੀ ਇਹਦੀ?
ਇਹ ਜੀ ਪਹਿਲੇ ਸੂਏ ਦਾ 23-24 ਕਿਲੋ ਦੁੱਧ ਜੀ, ਐਤਕੀ 25 ਪਲੱਸ ਜਾਊਗੀ ਜੀ।
ਠੀਕ ਹੋਈ, ਦੂਜਾ ਸੂਆ ਸੂਣਾ। ਕੱਢ ਲਓ ਵੀਰ ਬਾਹਰ। ਦੇਖ ਸਕਦੇ ਹੋ ਮੂੰਹ ਮੱਥੇ ਚੰਗੀ ਆ, ਸੋਹਣਾ ਰੰਗ ਰੂਪ ਆ ਵੈੜ ਦਾ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਸੋਹਣੀ ਆ, ਸੋਹਣਾ ਹਵਾਨਾ, ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ। ਇਸ ਵਾਰੀ ਆਸ ਆ ਵੀਰੇ 25 ਤੋਂ 26 ਲੀਟਰ ਦੁੱਧ ਦੇਣ ਦੀ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਥਣ ਆ। ਇਹਦਾ ਕੀ ਮੁੱਲ ਕਰਦੇ ਵੀਰ ਆਪਾਂ?
ਇਹਦਾ 55,000 ਹੈ ਜੀ। ਬਸ ਫਿਕਸ ਵਾਲਾ ਕੰਮ ਹੀ ਹੈ ਜੀ।
ਠੀਕ ਹੋ ਜੀ, ਹੋ ਜੂ ਮੌਕੇ ਤੇ ਮਾਨਤਨ ਜੀ? ਮੌਕੇ ਤੇ ਯਾਰ ਘਰੇ ਆਏਗਾ।
ਹਾਂ, ਬਸ ਥੋੜਾ ਘਣਾ ਹੋ ਜਾਊਗਾ ਜੀ। ਹਾਂ,
ਠੀਕ ਹੋ ਜੀ, ਅੱਗੇ ਆ ਜਾਓ, ਕੀ ਡਿਟੇਲ ਆ ਜੀ? ਹਾਂਜੀ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂਣਾ ਜੀ ਇਹਨੇ ਤੇ 8-10 ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ। ਤੇ ਪਹਿਲੇ ਸੂਏ ਕੀ ਦੁੱਧ ਦਾ ਰਿਕਾਰਡ ਹੈ ਜੀ?
ਪਹਿਲੇ ਸੂਏ ਦਾ 9 ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ, ਦੇਖ ਸਕਦੇ ਹੋ ਬਈ ਮੂੰਹ ਮੱਥੇ ਚੰਗੀ ਆ, ਸਿੰਗ ਥੋੜ੍ਹਾ ਜਿਹਾ ਛੋਟਾ, ਸੋਹਣਾ ਸਿੰਗ ਆ। 8-9 ਦਿਨਾਂ ਦੀ ਕੱਚੀ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ ਆ ਬਈ।
ਇਸ ਵਾਰੀ ਪਾਜੂ ਵੀਰੇ 10-11 ਲੀਟਰ?
ਹਾਂਜੀ, 10-11 ਕਿਲੋ ਦੁੱਧ ਦੇ ਦੂਗੀ।
ਠੀਕ ਜੀ।
ਥੋੜ੍ਹਾ ਜਿਹਾ ਸਮਾਈ ਵਾਲੇ ਘੱਟ ਘਰੋਂ ਆਈ ਹੈ ਜੀ ਇਹ।
ਸੋਹਣਾ ਹਵਾਨਾ, ਹਜੇ ਤਾਂ ਬਣ ਜਾਣਾ ਵੀਰੇ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ ਬਾਈ ਜੀ। ਮੁੱਠੀ ਵਾਲਾ ਥਣ ਲੱਗਿਆ ਹੋਇਆ, ਪਿੱਠ ਪੁੜੇ ਦੀ ਚੰਗੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ, ਆ ਜਾਓ।
ਪਾਪ ਘਰ ਦਰਮਿਆਨੇ ਜੀ।
ਵੀਰੇ ਮੈਂ ਕਰ ਦਿੱਤੀ ਹੈ ਵੀਰੇ। ਕੀ ਮੁੱਲ ਕਰਦੇ ਬਾਈ ਜੀ ਆਪਾਂ ਇਹਦਾ?
ਇਹਦਾ ਜੀ ਫਿਕਸ ਮੁੱਲ 56,000 ਰੁਪਏ।
ਠੀਕ ਹੋ ਜੀ, ਮਾਨਤਾਨ ਹੋ ਜੂਗਾ ਜੀ?
ਬਸ ਜੀ, ਫਿਕਸ ਵਾਲਾ ਕੰਮ ਹੈ ਜੀ।
ਫਿਕਸ ਵਾਲਾ ਕੰਮ, ਠੀਕ ਹੋ ਜੀ। ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਝੋਟੀ ਸੂਣ ਵਾਲੀ ਹੈ ਜੀ ਤੇ 5-4 ਦਿਨਾਂ ਦੀ ਕੱਚੀ ਹੈ ਜੀ।
ਤੇ ਕੀ ਦੁੱਧ ਦਾ ਰਿਕਾਰਡ ਹੈ ਜੀ ਇਹਦਾ?
ਤੇ ਪਹਿਲੇ ਸੂਏ ਮਤਲਬ 11-12 ਕਿਲੋ ਦੁੱਧ ਦਾ ਰਿਕਾਰਡ ਹੈ ਜੀ, 11 ਕਿਲੋ ਦਾ।
ਠੀਕ ਹੋ ਜੀ। ਤੇ ਇਸ ਵਾਰੀ ਕੀ ਆਸ ਊਸ ਆ ਜੀ?
ਬਸ 13 ਕਿਲੋ ਦੁੱਧ ਦੇ ਦੂਗੀ।
ਦੇਖ ਸਕਦੇ ਹੋ ਬਈ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸਾਫ਼, ਬਹੁਤ ਸ਼ਾਨਦਾਰ ਆ ਬਾਈ ਜੀ। ਪਿੱਠ ਪੁੜੇ ਦੀ ਚੰਗੀ ਆ, ਸੋਹਣੀ ਭਰੀ ਹੋਈ ਆ ਮੱਝ। ਕੱਢ ਲਓ ਬਾਹਰ ਵੀਰੇ ਇਹਨੂੰ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ, ਥੋੜ੍ਹਾ ਪਸ਼ੂ ਡਰਦਾ ਹੀ ਆ, ਖਾਸ ਕਰਕੇ ਵੀਰੇ ਮੱਝ ਥੋੜ੍ਹੀ ਡਰਦੀ ਹੁੰਦੀ ਆ ਕੈਮਰੇ ਤੋਂ। ਆਜੋ ਵੀਰੇ, ਇੱਧਰ ਨੂੰ ਘੁਮਾ ਲਿਓ, ਲੰਮੀ ਤੋਰ ਲਿਓ ਇੱਧਰ। ਸਿੰਗਾਂ ਦੀ ਥੋੜ੍ਹੀ ਖੁੱਲ੍ਹੀ ਆ ਬਾਈ। ਆਸ ਆ ਵੀ ਇਸ ਵਾਰੀ 12-13 ਲੀਟਰ ਦੁੱਧ ਪਾ ਦੂਗੀ। ਸੋਹਣੀ ਭਰੀ ਹੋਈ ਆ, ਪਿੱਠ ਪੁੜੇ ਦੀ ਚੰਗੀ ਆ। ਆਜੋ ਬਾਈ ਜੀ। ਇਹਦਾ ਕੀ ਮੁੱਲ ਕਰਦੇ ਵੀਰ ਆਪਾਂ?
ਇਹਦਾ ਜੀ 75,000 ਹੈ ਜੀ।
ਠੀਕ ਹੋ ਜੀ, ਇਹਦਾ ਵੀ ਫਿਕਸ ਪ੍ਰਾਈਸ ਹੀ ਹੈ ਜੀ?
ਹਾਂ, ਬਸ ਫਿਕਸ ਵਾਲੇ ਥੋੜ੍ਹਾ ਘਣਾ ਮਾਨਤਾ ਨਹੀਂ ਹੁੰਦੀ।
ਠੀਕ ਹੋ ਜੀ, ਅੱਗੇ ਆ ਜਾਓ। ਲਾਸਟ ਤੇ ਕੀ ਡਿਟੇਲ ਆਈ ਇਹਦੀ?
ਇਹ ਤੀਜਾ ਸੂਆ ਝੋਟੀ ਸੂਣ ਵਾਲੀ ਹੈ ਜੀ।
ਠੀਕ ਹੋ ਜੀ, ਤੇ ਦੁੱਧ ਦਾ ਕੀ ਰਿਕਾਰਡ ਹੈ ਜੀ?
ਦੂਜੇ ਸੂਏ ਦਾ 14 ਕਿਲੋ ਦੁੱਧ ਦਾ ਰਿਕਾਰਡ ਹੈ ਜੀ।
ਇਸ ਵਾਰੀ ਕਿੰਨਾ ਕੁ ਦੇਣ ਦੀ ਆਸ ਹੈਗੀ?
ਬਸ 14-15 ਕਿਲੋ ਦੁੱਧ ਦੇ ਦੂਗੀ।
ਇਸ ਵਾਰੀ ਵੀ 14-15 ਲੀਟਰ ਦੁੱਧ ਦੇ ਦੂਗੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਬਈ। ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਹਵਾਨਾ 14-15 ਲੀਟਰ ਵਾਲਾ ਵੇਖ ਸਕਦੇ ਹੋ ਵੀਰੇ। ਮੂੰਹ ਮੱਥੇ ਦੀ ਚੰਗੀ ਆ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਮੂੰਹ ਦੀ ਸੋਹਣਾ ਵੀਰੇ। ਥੱਲੋਂ ਬਹੁਤ ਸਾਫ਼ ਆ ਬਾਈ, ਥੋੜ੍ਹਾ ਪਸ਼ੂ ਡਰ ਜਾਂਦਾ। ਕੱਢ ਦੋ ਵੀਰੇ ਬਾਹਰ। ਤੋਰਾ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਵੀ ਪਸ਼ੂ ਡਰਦਾ। ਆ ਜਾਓ ਬਾਈ ਜੀ। ਹਵਾਨਾ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ ਵੀਰੇ, ਪਿੱਠ ਪੁੜੇ ਦੀ ਚੰਗੀ ਆ। ਇਹਦਾ ਕੀ ਮੁੱਲ ਕਰਦੇ ਵੀਰ ਆਪਾਂ?
ਇਹਦਾ ਜੀ 80,000 ਫਿਕਸ ਪ੍ਰਾਈਸ।
ਠੀਕ ਹੋ ਜੀ, ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
98774 ਜੀ 32784।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ।
98774 32784।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹਨਾਂ ਸਾਰੇ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦੇ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।